ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਮੈਂ N R I ਆ। ਮੈਂ ਸੱਤ ਸਾਲ ਪਹਿਲਾਂ ਆਪਣੀ ਅਹ ਆਪਣਾ ਘਰ ਦਿੱਤਾ ਸੀ ਰਹਿਣ ਨੂੰ। ਇਹ ਸਾਡੇ ਗੁਆਂਢੀਆਂ ਨੇ ਦਵਾਇਆ ਸੀ। ਉਹ ਕਹਿੰਦੇ ਗਰੀਬ ਆ ਬਹੁਤ, ਇਹਨਾਂ ਕੋਲ ਇੰਨਾ ਹੈ ਨਹੀਂ। ਮੈਂ ਕਿਰਾਇਆ ਵੀ ਓਨਲੀ ਪੰਦਰਾਂ ਸੌ ਲਿਆ ਸੀ ਇਹਨਾਂ ਤੋਂ ਤੇ ਬਾਅਦ ਚ ਚਲੋ ਇਹਨਾਂ ਨੇ ਪੂਰਾ ਘਰ ਲੈ ਲਿਆ। ਪਹਿਲਾਂ ਥੋੜਾ ਘਰ ਸੀ, ਫਿਰ ਬਾਅਦ ਚ ਪੂਰਾ ਲੈ ਲਿਆ ਇਹਨਾਂ ਨੇ ਘਰ। ਕਹਿੰਦੇ ਅਸੀਂ ਕਿਰਾਇਆ ਵਧਾ ਦਿੰਦੇ ਆ, ਤਿੰਨ ਹਜ਼ਾਰ ਦੇਣ ਲੱਗ ਪਏ। ਤੇ ਪੰਜ ਸਾਲ ਪਹਿਲੋਂ ਅਹ ਮੈਂ ਇਹਨਾਂ ਨੂੰ ਆਖਿਆ, ਚਲੋ ਹੁਣ ਤੁਸੀਂ ਆਪਣਾ ਹੋਰ ਮੁ- ਲੱਭ ਲਓ ਤੇ ਮੇਰੀ ਮੈਂ ਤੇ ਮੇਰੀ ਫੈਮਿਲੀ ਨੇ ਇੱਥੇ ਇੰਡੀਆ ਆਉਣਾ। ਇਹ ਪੰਜ ਸਾਲ ਪਹਿਲੋਂ ਦੀ ਗੱਲ ਆ। ਤੇ ਫਿਰ ਇਹ ਬਸ ਲਾਰੇ ਲਾਉਣ ਲੱਗ ਗਏ। ਕਹਿੰਦੇ ਆ ਕਿ ਹੁਣ ਵਿੰਟਰ ਆ ਗਈ ਆ, ਇੱਥੇ ਕੁਝ ਹੋਣਾ ਨਹੀਂ ਆ।
ਹੂੰ ਹੂੰ
ਤੇ ਫਿਰ ਇਹਨਾਂ ਨੂੰ ਪੁੱਛਣਾ ਵੀ ਹੁਣ ਤੁਹਾਡਾ ਤੁਸੀਂ ਦੱਸੋ, ਕਹਿੰਦੇ ਹੁਣ ਸਮਰ ਆ ਗਈ ਆ।
ਹੂੰ
ਮੇਰੀ ਆਹ ਕੁੜੀ ਦਾ ਡਾਈਵੋਰਸ ਹੋ ਗਿਆ ਏ, ਉਹ ਸਾਡੇ ਘਰ ਆ ਕੇ ਬਹਿ ਗਈ ਆ।
ਹੂੰ
ਅਹ ਇੱਕ ਕੁੜੀ ਦੀ ਡੈਥ ਹੋ ਗਈ, ਹਸਬੈਂਡ ਡੈਥ ਹੋ ਗਈ ਸੀ ਤੇ ਕਹਿੰਦੇ ਹੁਣ ਸਾਨੂੰ ਥੋੜਾ ਜਿਹਾ ਟਾਈਮ ਦਿਓ।
ਹੂੰ
ਐਂ ਹੀ ਟਾਈਮ ਪਾ ਪਾ ਕੇ ਪਾ ਪਾ ਕੇ ਇਹਨਾਂ ਨੇ ਪੰਜ ਸਾਲ ਲੰਘਾ ਲਏ ਆ। ਤੇ ਹੁਣ ਜਦੋਂ ਇਹਨਾਂ ਨੂੰ ਮੈਂ ਆਖਿਆ ਕਿ ਪਲੀਜ਼ ਮੈਂ ਤੇ ਮੇਰੀ ਫੈਮਿਲੀ ਨੇ ਆਉਣਾ ਏ, ਮੈਂ ਕਿੱਥੇ ਰਹੂੰਗੀ?
ਹੂੰ ਹੂੰ
ਤੇ ਕਹਿੰਦੇ ਕੋਈ ਨਾ, ਇਟਸ, ਅ, ਸਾਡਾ ਘਰ ਬਣ ਰਿਹਾ, ਸਾਡਾ ਘਰ ਬਣ ਰਿਹਾ। ਇਹ ਪੰਜ ਸਾਲ ਤੋਂ ਇਹਨਾਂ ਦਾ ਘਰ ਬ- ਘਰ ਬ- ਕਹਿੰਦੇ ਸੀ ਬਣ ਰਿਹਾ।
ਜਿੱਦਾਂ ਮੈਡਮ ਇਹ ਕਹਿ ਰਹੇ ਵੀ ਜਿੱਦਾਂ ਇਹਨਾਂ ਨੂੰ ਤੁਹਾਡੇ ਕੋਲ ਸੌਦੇਬਾਜ਼ੀ ਹੋਈ ਸੀ ਮਕਾਨ ਲੈਣ ਵਾਲੇ, ਪੰਜਾਹ ਹਜ਼ਾਰ ਰੁਪਏ ਸਾਈ ਵੀ ਦਿੱਤੀ ਗਈ ਹੈ।
ਨਾ, ਕੋਈ ਇਹਨਾਂ ਨੇ ਸਾਈ ਨਹੀਂ ਦਿੱਤੀ।
ਕੋਈ
ਇਹਨਾਂ ਨੇ ਮੈਨੂੰ ਆਖਿਆ ਕਿ ਤੇਰਾ ਤੇਰਾ ਅਸੀਂ ਘਰ ਵਿਕਾਉਂਦੇ ਆ। ਮੈਨੂੰ ਪਤਾ ਸੀ ਕਿ ਮੈਂ ਨਹੀਂ ਵੇ- ਲੱਗ ਮੈਂ ਨਹੀਂ ਵੇਚਣਾ ਇਹਨਾਂ ਨੂੰ ਘਰ।
ਅੱਛਾ। ਹੂੰ ਜੀ ਹੂੰ
ਤੇ ਇਹਨਾਂ ਨੇ ਕਿਹਾ ਕਿ ਤੈਨੂੰ ਅਸੀਂ ਚੌਵੀ ਲੱਖ ਦਿੰਨੇ ਆ। ਮੈਂ ਇਹਨਾਂ ਨੂੰ ਲਾਰੇ ਲਾਈ ਰੱਖੀ, ਕਿਉਂਕਿ ਇਹ ਮੈਨੂੰ ਕਹਿੰਦੇ ਸੀ ਨਾ ਆਪਣੇ ਮਾਮੇ ਨੂੰ ਦੱਸੀ, ਨਾ ਆਪਣੇ ਭੂਆ ਨੂੰ ਦੱਸੀ, ਕਿਸੇ ਨੂੰ ਇਨਫੋਰਮ ਕਰਨ ਦੀ ਜ਼ਰੂਰਤ
ਹੂੰ ਹੂੰ
ਇਹਨਾਂ ਦਾ ਮਕਸਦ ਕੀ ਸੀ?
ਨਹੀਂ ਆ। ਇਹ ਕੋਠੀ ਹੜੱਪਣਾ, ਬਸ ਇਹਨਾਂ ਦਾ ਮਕਸਦ ਸੀ ਘਰ ਹੜੱਪਣਾ।
ਹੂੰ ਹੂੰ
ਕਹਿੰਦੇ ਕਿਸੇ ਨੂੰ ਇਨਵੋਲਵ ਨਾ ਕਰੀ, ਤੈਨੂੰ ਉੱਥੇ ਅਸੀਂ ਬੈਂਕ 'ਚ ਪੈਸੇ ਪਾ ਦਿੰਨੇ ਆ ਤੇ ਆਨਲਾਈਨ ਸਾਈਨ ਕਰ ਦੇ।
ਹੂੰ ਇਹ ਹੁਣ ਕਹਿ ਰਹੇ ਆ ਵੀ ਅ, ਅੱਜ ਮੇਰੇ ਗੱਲ ਪਈ ਆ, ਜਿਹੜੀ ਕੁੜੀ ਰੂਪੀ ਬਾਹਰੋਂ ਆਈ ਆ, ਨਾਲ ਦੇ ਨਾਲ ਦੋ ਬੰਦੇ ਹੋਰ ਸੀ, ਮੇਰੇ ਕੱਪੜੇ ਪਾੜੇ, ਮੇਰਾ ਗਹਿਣਾ ਅੰਦਰ ਪਿਆ ਵਾ, ਮੇਰੇ ਪੈਸਾ ਅੰਦਰ ਪਿਆ ਵਾ।
ਜਦੋਂ ਹਾਂਜੀ ਹਾਂ, ਜਦੋਂ ਅਸੀਂ ਅੰਦਰ, ਮੈਂ ਤੇ ਮੇਰੀ ਭਰਜਾਈ ਅੰਦਰ ਜਦੋਂ ਵੜੇ, ਅਸੀਂ ਸਤਿ ਸ਼੍ਰੀ ਅਕਾਲ ਬੁਲਾਈ ਆ, ਅਸੀਂ ਆਪਣਾ ਤੇ ਸਮਾਨ ਰੱਖਣਾ ਸੀ ਤੇ ਇਹ ਦੋਨੋਂ ਅ- ਅ, ਆਂਟੀ ਤੇ ਇਹਨਾਂ ਦੀ ਰਮਨ ਕੁੜੀ, ਉਹ ਸਾਡੇ ਗਲ ਪੈ ਗਈਆਂ ਤੇ ਸਾਨੂੰ ਬੈੱਡ ਤੇ ਸੁੱਟਤਾ। ਤੇ ਮੇਰੀ ਚੈਨੀ ਸੀ ਪੰਦਰਾਂ ਤੋਲੇ ਦੀ ਤੇ ਬ੍ਰੈਸ ਬ੍ਰੈਸਲੇਟ ਸੀ ਮੇਰਾ ਡਾਇਮੰਡ ਦਾ, ਉਹ ਹੁਣ ਮੈਨੂੰ ਨਹੀਂ ਪਤਾ ਕਿੱਥੇ ਇਹਨਾਂ ਨੇ ਖਿੱਚਿਆ, ਕਿੱਥੇ ਗਿਆ ਹੈ।
ਹੂੰ ਕੀ ਲੱਗਦਾ ਹੁਣ ਤੁਹਾਨੂੰ ਇਹ ਕੀ ਕੋਈ ਸਿਆਸੀ ਦਖਲਅੰਦਾਜ਼ੀ ਵਿੱਚ ਹੈਗੀ ਇਹ 'ਚ ਜਾਂ ਇਹ ਹੜੱਪਣਾ ਚਾਹੁੰਦੇ ਜਾਂ ਕੀ ਕਹਿਣਾ ਚਾਹੁੰਦੇ?
ਇਹ ਹੜੱਪਣਾ ਚਾਹੁੰਦੇ ਆ।
ਹੂੰ
ਹਾਂ, ਇਹ ਰਾਜੀਨਾਮਾ ਵੀ ਅਸੀਂ ਤੇਈ ਦਸੰਬਰ ਨੂੰ ਰਾਜੀਨਾਮਾ ਹੋਇਆ। ਇਹਦੀ ਇੱਕੋ ਹੀ ਜਿੱਦ ਸੀ, ਕੁੜੀ ਬਾਹਰੋਂ ਆਊਗੀ ਅਸੀਂ ਚਾਬੀਆਂ ਦੇਵਾਂਗੇ, ਕੁੜੀ ਬਾਹਰੋਂ ਆਊਗੀ ਚਾਬੀਆਂ ਦੇਵਾਂਗੇ।
ਹੂੰ
ਮੈਂ ਆਪਣੇ ਪਰਿਵਾਰ ਨੂੰ ਛੱਡ ਕੇ, ਦੋ ਬੱਚਿਆਂ ਨੂੰ, ਕੰਮ ਛੱਡ ਕੇ ਤੇ ਤਿੰਨ ਲੱਖ ਦੀ ਟਿਕਟ ਲਾ ਕੇ ਇੱਥੇ ਆਈ ਆ ਬਸ ਚਾਬੀਆਂ ਲੈਣ ਲਈ ਕਿ ਹਾਲਾ ਮੈਂ ਆਪਣੀ ਪਾਵਰ ਆਫ ਅਟਰਨੀ ਮੈਂ ਆਪਣੇ ਸਰਤਾਜ ਸਿੰਘ ਰਟੌਲ ਨੂੰ, ਭਰਾ ਨੂੰ ਦਿੱਤੀ ਸੀ।
ਹੂੰ ਜੀ।
ਇਹ ਮੰਨੀ ਨਹੀਂ।
ਤੁਸੀਂ ਹੁਣ ਕੀ ਮੰਗ ਕਰਦੇ ਕੀ ਹੁਣ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੈਂ ਮੰਗ ਇਹ ਕਰਦੀ ਆ ਕਿ ਇਹ ਇੱਥੋਂ ਇਹਨੂੰ ਕੱਢਿਆ ਜਾਵੇ ਮੇਰੇ ਘਰ ਤੋਂ।
ਵੀਰ ਜੀ, ਮੇਰਾ ਨਾਮ ਸਰਤਾਜ ਸਿੰਘ ਆ ਤੇ ਮੈਂ ਤਰਨਤਾਰਨ ਦਾ ਰਹਿਣ ਵਾਲਾ ਵਾਂ।
ਜਿਹੜੀ ਮੈਂ।
ਮੇਰੀ ਸਿਸਟਰ ਨਿਊਜ਼ੀਲੈਂਡ ਰਹਿੰਦੇ ਆ ਤੇ ਇਹਨਾਂ ਨੇ ਸੱਤ ਸਾਲ ਪਹਿਲਾਂ ਆਪਣਾ ਮਕਾਨ ਕਿਰਾਏ ਤੇ ਦਿੱਤਾ ਸੀਗਾ।
ਹੂੰ
ਇਹਨੂੰ ਕਿਰਾਏ ਤੇ ਦਿੱਤਾ ਸੀ, ਉਹ ਆਂਹਦੀ ਮੈਂ ਗਰੀਬ ਆ ਤੇ ਮੈਂ ਚਲੋ ਸਫਾਈ ਸਫਾਈ ਕਰ ਲੂੰਗੀ ਤੇ ਮੇਰੀਆਂ ਬੱਚੀਆਂ ਵਾ ਤੇ ਮੇਰੇ ਤੇ ਰਹਿਮ ਕਰੋ ਤੇ ਮੈਨੂੰ ਕਿਰਾਏ ਤੇ ਦੇ ਦਿਓ।
ਹੂੰ
ਇਹਨਾਂ ਨੇ ਕਿਰਾਏ ਤੇ ਦੇ ਦਿੱਤਾ।
ਹੂੰ
ਤੇ ਜਦੋਂ ਹੁਣ ਇਹਨਾਂ ਨੂੰ ਆਂਦੇ ਸੀ ਵੀ ਇਹਨਾਂ ਚਾਰ ਪੰਜ ਸਾਲ ਹੋ ਗਏ ਇਹਨਾਂ ਨੂੰ ਲਾਰੇ ਲਾਉਂਦਿਆਂ ਨੂੰ, ਇਸ ਕਿਰਾਏਦਾਰ ਨੀ- ਔਰਤ ਨੂੰ, ਤੇ ਜਦੋਂ ਉਹਨੂੰ ਕਿੰਨਾ ਆਂਦੀ ਆ ਵੀ ਚੇਂਜ ਕਰੋ ਵੀ ਤੁਸੀਂ ਘਰ ਆਪਣਾ, ਜਿਵੇਂ ਕਦੀ ਕਦੀ ਠੰਡ ਦਾ ਮੌਸਮ, ਕਦੀ ਕਹਿੰਦੀ ਗਰਮੀ ਦਾ ਮੌਸਮ, ਕਦੀ ਬੱਚਿਆਂ ਦੀਆਂ ਛੁੱਟੀਆਂ ਨਹੀਂ ਹੈ, ਕਦੀ ਉਹ ਹਰ ਵਾਰ ਬਹਾਨਾ ਮਾਰਦੀ ਆ।
ਹੂੰ
ਫਿਰ ਸਰ ਇਹਨਾਂ ਨੇ ਅਹ, ਰੂਬੀ ਅਹ, ਰਿਪਨਦੀਪ ਕੌਰ ਰੂਬੀ ਨੇ N R I ਥਾਣੇ, N R I ਦੇ ਵਿੰਗ ਦੇ ਵਿੱਚ ਆਪਣੀ ਰਿਪੋਰਟ ਦਰਜ ਕਰਾਈ ਚੰਡੀਗੜ੍ਹ। ਫਿਰ ਉੱਥੋਂ ਮਾਰਕ ਹੋ ਕੇ ਇਹ ਆਈ ਆ ਆਪਣੇ N R I ਥਾਣੇ ਅੰਮ੍ਰਿਤਸਰ ਦੇ ਵਿੱਚ। ਉੱਥੇ ਦੋਵਾਂ ਤਰ੍ਹਾਂ ਦਾ ਰਾਜੀਨਾਮਾ ਹੋਇਆ। ਇਹ ਮੰਨਦੀ ਨਹੀਂ ਖਾਲੀ ਕਰਾਉਣ ਨੂੰ, ਆਂਦੀ ਸੀ ਜਦੋਂ ਲੜਕੀ ਆਏਗੀ ਉਦੋਂ ਹੀ ਮੈਂ ਚਾਬੀ ਉਹਦੇ ਹੱਥ ਤੇ ਦਊਂਗੀ।
ਹੂੰ ਠੀਕ ਹੈ।
ਜਦੋਂ ਕਿ ਜਦੋਂ ਇਹਨੇ ਘਰ ਦੇਣਾ ਸੀਗਾ ਕਿਰਾਏ ਤੇ, ਉਦੋਂ ਕਿਸੇ ਦੇ ਗੁਆਂਢੀ ਦੇ ਕਹਿਣ ਤੇ ਹੀ ਚਾਬੀ ਦੇ ਦਿੱਤੀ ਸੀ। ਤੇ ਵੇਖੋ ਕਿੰਨਾ ਧੱਕਾ ਵਾ N R I ਦੇ ਨਾਲ। ਚਾਬੀ ਲੈਣ ਵਾਸਤੇ ਉਹ ਹੁਣ ਉੱਥੋਂ ਆਈ ਆ, ਨਿਊਜ਼ੀਲੈਂਡ ਤੋਂ ਆਈ ਆ, ਤੇ ਜਿਹਨੂੰ ਹੁਣ ਉਹ ਚਾਬੀ ਦੇਣ ਦੀ ਬਜਾਏ ਉਹਦੇ ਤੇ ਗਲਤ ਐਲੀਗੇਸ਼ਨ ਲਾਉਣ ਡਈ ਆ, ਮੈਂ ਤੈਨੂੰ ਝੂਠੇ ਪਰਚਿਆਂ 'ਚ ਫਸਾ ਦੂੰਗੀ, ਮੈਂ ਤੈਨੂੰ ਝੂਠੇ ਪਰਚਿਆਂ 'ਚ ਫਸਾ ਦੂੰਗੀ। ਇਹ ਕਿਰਾਏਦਾਰ ਔਰਤ ਕਹਿੰਦੀ ਆ ਵੀ ਮੇਰਾ ਭਰਾ ਐਮਐਲਏ ਕਸ਼ਮੀਰ ਸਿੰਘ ਸੋਹਲ ਦਾ ਪੀਏ ਆ ਤੇ ਮੈਂ ਤੇਰੇ ਤੇ ਤੇ ਤੇਰੇ ਸਾਰੇ ਆ ਰਿਸ਼ਤੇਦਾਰਾਂ ਦੇ ਉੱਤੇ, ਜਿਨ੍ਹਾਂ ਜਿਨ੍ਹਾਂ ਦੇ ਕੋਲ ਤੂੰ ਰਹਿੰਦੀ ਪਈ ਆ, ਸਰਤਾਜ ਸਿੰਘ ਉਹਨਾਂ ਤੇ, ਸਿਕੰਦਰ ਸਿੰਘ ਉਹਨਾਂ ਤੇ, ਇਹਨਾਂ ਤੇ ਮੈਂ ਝੂਠੇ ਪਰਚੇ ਪਰਚੇ ਦਰਜ ਕਰਾਉਂਗੀ।
ਜਿਹੜਾ ਹੁਣ ਨਾਂ ਲੈਣ ਨੇ ਵੀ ਇਹ ਕੁੱਟਮਾਰ ਕੀਤੀ ਗਈ ਮੇਰੇ ਘਰ ਆ ਕੇ ਸਰਤਾਜ ਨੇ ਤੇ ਦੂਜੀ ਕੁੜੀ ਰੁਪਿੰਦਰ ਦੇ।
ਇਹ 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 ਸਾ- ਅਸੀਂ ਜਦੋਂ ਆਪਣਾ ਸਮਾਨ ਰੱਖਣ ਗਏ, ਇਹਨਾਂ ਦੇ ਰਿਸ਼ਤੇਦਾਰ ਸਾਡੇ ਵੱਲ ਆਏ ਸੀਗੇ ਵੀ ਤੁਸੀਂ ਉਹਨਾਂ ਨੇ ਖਾਲੀ ਕਰ ਦੇਣਾ ਵਾ ਤੇ ਤੁਸੀਂ ਆਪਣਾ ਸਮਾਨ ਲੈ ਜਾਓ। ਜਦੋਂ ਅਸੀਂ ਆਪਣਾ ਸਮਾਨ ਲੈ ਕੇ ਗਏ ਤੇ ਇਸ ਉਲਟੇ ਸਾਡੇ ਗਲ ਪੈ ਗਏ। ਅਸੀਂ ਇਹਨਾਂ ਦੇ ਗਲ ਨਹੀਂ ਪਏ, ਇਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ। ਇਹ ਲੜਕੀ ਦੇ ਕਿੰਨਾ ਚੈਨੀ ਤੇ ਬ੍ਰੈਸਲੇਟ ਇਹਨਾਂ ਨੇ ਤੋੜ ਤਾੜ ਕੇ ਤੇ ਕਿਤੇ ਲੈ ਗਈ ਏ, ਖੁਰਦ ਬੁਰਦ ਕਰਤਾ ਇਹਨਾਂ ਨੇ।
ਉਹਦੀ ਥਾਣੇ ਆਏ, ਕੀ ਹੁਣ ਕੀਤਾ ਹੈ?
ਹੁਣ ਜੀ ਵੇਖੋ ਕਿੰਨਾ ਅਸੀਂ ਤੇ ਇਨਸਾਫ ਚਾਹੁੰਦੇ ਆ ਵੀ N R I ਹੈਗੀ ਹੈ ਲੜਕੀ, ਇਹਨੂੰ ਇਨਸਾਫ ਮਿਲੇ। ਨਹੀਂ ਤੇ N R I ਤੇ ਇਸੇ ਕਰਕੇ ਡਰਦੇ ਕਰਕੇ ਹੀ ਡਰਦੇ ਕਰਕੇ ਹੀ ਇੱਥੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਜਾ ਰਹੇ ਆ। ਇਹਨਾਂ ਹਾਲਾਤਾਂ ਦੇ ਕਰਕੇ ਹੀ N R I ਇੱਥੇ ਰਹਿਣਾ ਪਸੰਦ ਨਹੀਂ ਕਰਦੇ। ਇਸੇ ਕਰਕੇ ਹੀ N R I Punjab ਨੂੰ ਛੱਡ ਕੇ ਵਿਦੇਸ਼ਾਂ 'ਚ ਜਾ ਰਹੇ ਆ। ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਕਰਿੰਦਾ ਵਾ ਇਹਦਾ ਇਹਦਾ ਇਹ ਭਰਾ, ਜਿਹੜਾ ਕਿ ਇਹਨੂੰ ਅਹ, ਡਾਕਟਰ ਐਮਐਲਏ ਐਮਐਲਏ ਦੀ ਸ਼ਹਿ ਤੇ ਹੀ ਇਹਨਾਂ ਨੇ ਘਰ ਮੱਲਿਆ ਹੋਇਆ ਵਾ।
ਕੀ ਲੱਗਦਾ ਤੁਹਾਨੂੰ, ਨੇ ਕਬਜ਼ਾ ਹੋਣਾ ਚਾਹੀਦਾ?
ਇਹ ਕਬਜ਼ਾ ਕਰਕੇ ਬੈਠੇ ਆ, ਪੂਰੇ ਆਪਣੇ ਪੈਰ ਪਸਾਰ ਕੇ ਬੈਠੇ ਆ। ਮਾਲਕਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲ ਰਿਹਾ। ਅਸੀਂ ਪੁਲਿਸ ਪ੍ਰਸ਼ਾਸਨ ਤੋਂ, ਐਸਐਸਪੀ ਸਾਹਿਬ ਤੋਂ, ਸੀਐਮ ਮਾਨ ਤੋਂ, ਕੁਲਦੀਪ ਧਾਰੀਵਾਲ ਤੋਂ, ਐਨਆਰਆਈ ਵਿੰਗ ਦੇ ਜਿਹੜੇ ਹੈਗੇ ਆ ਇੰਚਾਰਜ ਮੰਤਰੀ, ਉਹਨਾਂ ਤੋਂ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਇਹਨਾਂ ਨੂੰ ਇਹਦਾ ਬਣਦਾ ਹੱਕ ਦਿਵਾਇਆ ਜਾਵੇ, ਇਹਨਾਂ ਦਾ ਘਰ ਖਾਲੀ ਕਰਾ ਕੇ ਦਿੱਤਾ ਜਾਵੇ।
ਮੇਰਾ ਨਾਮ ਰਵਿੰਦਰ ਕੌਰ।
ਤੇ ਕਿੱਥੋਂ ਰਹਿਣ ਵਾਲੇ?
ਵਾਹਿ- ਅਸੀਂ ਨੂਰ ਦੇ ਅੱਡੇ ਦੇ ਰਹਿਣ ਵਾਲੇ ਆ।
ਕੀ ਗੱਲ ਕੀ ਹੋਈ ਹੈ ਥਾਣੇ ਕਿਤੇ?
ਕੋਈ ਗੱਲ ਨਹੀਂ ਹੋਈ। ਅਸੀਂ ਸੱਤ ਅੱਠ ਸਾਲ ਤੋਂ ਰਹਿੰਦੇ ਆ। ਅਸੀਂ ਆਨਲਾਈਨ ਇਹਨੂੰ ਹਰ ਮਹੀਨੇ ਹੀ ਕਿਰਾਇਆ ਪਾਉਂਦੇ ਆ ਤੇ ਇਹਨੇ ਸਾਡੇ ਨਾਲ ਸੌਦਾ ਕਰ ਚੁੱਕੀ ਸੀ ਵੀਹ ਲੱਖ ਤੋਂ ਲੈ ਕੇ ਤੇ ਮੁੱਕਰਦੀ ਗਈ, ਫਿਰ ਚੌਵੀ ਲੱਖ ਤੇ ਜਾ ਕੇ ਸਾਡਾ ਸੌਦਾ ਮੁੱਕਿਆ, ਜੋ ਕਿ ਤਜਿੰਦਰਪਾਲ ਨੂੰ ਅਸੀਂ ਘੱਟੋ ਘੱਟ ਸੱਤ ਮਹੀਨੇ ਪਹਿਲਾਂ ਪੰਜਾਹ ਹਜ਼ਾਰ ਰੁਪਇਆ ਸਾਈ ਵੀ ਫੜਾ ਦਿੱਤੀ ਸੀ। ਤਜਿੰਦਰਪਾਲ ਵਿੱਚ ਸੌਦਾ ਕਰਾਉਂਦਾ ਸੀ ਪ੍ਰਾਪਰਟੀ ਡੀਲਰ। ਉਸ ਉਹਨੇ ਸਾਡੇ ਨਾਲ ਸਾਰਾ ਕੁਝ ਗੱਲਬਾਤ ਕੀਤੀ, ਸਾਨੂੰ ਇਹੋ ਕਹੀ ਗਿਆ ਕੋਈ ਨਹੀਂ, ਘਰ ਤੁਹਾਡਾ ਪੱਕਾ ਸੌਦਾ ਹੋ ਗਿਆ, ਤੁਹਾਨੂੰ ਜਲਦੀ ਮਿਲ ਜੂਗਾ। ਆ ਮੈਂ ਇਹਨੂੰ ਖੁਦ ਫੋਨ ਤੇ ਕਿਹਾ, ਮੈਂ ਕਿਹਾ ਪੰਜ ਲੱਖ ਰੁਪਈਆ ਸਾਡੇ ਤੋਂ ਤੂੰ ਲੈ ਲਾ,
ਆਪਣਾ ਅਕਾਊਂਟ ਨੰਬਰ ਸੈਂਡ ਕਰ, ਸਾਡੇ ਤੋਂ ਪੰਜ ਲੱਖ ਰੁਪਈਆ ਚੁੱਕ ਤੇ ਤੂੰ ਜਦੋਂ ਮਰਜ਼ੀ ਆ ਤੇ ਆਪਣੇ ਸਾਰੇ ਪੈਸੇ ਲੈ ਕੇ ਤੇ ਸਾਨੂੰ ਰਜਿਸਟਰੀ ਕਰ ਜਾ।
ਕਿਹਦੇ ਅਹ, ਜਗ੍ਹਾ ਕਿਹਦੀ ਸੀ?
ਇਹਨੂੰ ਰੂਬੀ ਨੂੰ ਰੂਬੀ ਨੂੰ ਮੈਂ ਕਿਹਾ
ਅਹ,
ਜਿਹੜੀ
ਤੇ ਰੂ ਜਿਹੜੀ ਉਹ ਐਨ ਆਰ ਆਈ ਆ,
ਅੱਛਾ ਜੀ।
ਰਿਪਨਦੀਪ ਕੌਰ।
ਮੈਨੂੰ ਮੈਨੂੰ ਕਿਰਾਏ ਤੇ ਗ- ਮਕਾਨ ਦਿੱਤਾ ਸੀ ਸੋਹਲ ਸਾਹਿਬ ਨੇ। ਉਹਨਾਂ ਉਹਨਾਂ ਨਾਲ ਸਾਡੀ ਬਹੁਤ ਵਧੀਆ ਬਣਦੀ, ਸ਼ੁਰੂ ਤੋਂ ਹੀ ਬਣਦੀ ਰਹੀ ਆ ਤੇ ਇਹਦੇ ਕਾਰਨ ਸਾਡੀ ਇਹਨੇ ਉਹਨਾਂ ਨਾਲ ਵੀ ਸਾਡਾ ਮਾੜਾ ਮੋਟਾ ਬੋਲ ਬੁਲਾ ਬੁਲਾਰਾ ਕਰਾ ਦਿੱਤਾ ਵੀ ਮੇਰਾ ਕਿਰਾਇਆ ਵਧਾਓ, ਛੇ ਹਜ਼ਾਰ ਕਰੋ, ਉਹ ਕਰੋ, ਪਰ ਅਸੀਂ ਇਹਨਾਂ ਦੇਣ ਜੋਗੇ ਨਹੀਂ ਸੀ।
ਨਹੀਂ, ਜਿਹੜਾ ਤੁਸੀਂ ਮਕਾਨ ਲਿਆ ਪਹਿਲਾਂ ਕਿਰਾਏ ਤੇ ਸੀ?
ਹਾਂਜੀ, ਕਿਰਾਏ ਤੇ।
ਅਸੀਂ ਕਿਰਾਏ ਤੇ ਹੀ ਲਿਆ ਸੀ।
ਉਹ ਤੁਸੀਂ ਤੁਸੀਂ
ਸਾਨੂੰ ਕਿਹਾ ਗਿਆ ਸੀ ਵੀ ਭਾਵੇਂ ਇੱਥੇ ਤੁਸੀਂ ਪੰਦਰਾਂ ਸੌ ਰੁਪਈਆ ਦੇਈ ਜਾਓ, ਭਾਵੇਂ ਤੁਸੀਂ ਦਸ ਸਾਲ ਬੈਠੇ ਰਹੋ। ਉਹ ਆਂਦੀ ਮੇਰੇ ਮਾਪਿਓ ਦੀ ਬੱਤੀ ਜਗਣੀ ਚਾਹੀਦੀ ਆ, ਮੇਰੇ ਪਿਆ ਮਾਪਿਓ ਦਾ ਦੀਵਾ ਜਗਣਾ ਚਾਹੀਦਾ ਹੈ।
ਅੱਛਾ।
ਤੇ ਅਸੀਂ ਆਪਣੇ ਘਰ ਨਾਲੋਂ ਲੋਕੀ ਨਾ ਆਪਣੇ ਘਰ ਦੀ ਵੀ ਨਹੀਂ ਸਫਾਈ ਕਰਦੇ ਜਿੰਨਾ ਕਿ ਅਸੀਂ ਉਹ ਘਰ ਨੂੰ ਜਾਨ ਨਾਲੋਂ ਵੱਧ ਸਾਂਭਿਆ ਤੇ ਵੱਧ ਪਿਆਰ।
ਠੀਕ ਆ, ਫਿਰ ਤੁਸੀਂ ਇਹ, ਅਹ, ਕਿੰਨੇ ਪੈਸੇ ਗਏ ਹੁਣ ਤੱਕ
ਕਿੰਨੇ ਪੈਸੇ ਗਏ ਹੁਣ ਤੁਹਾਡੇ?
ਉਹ ਕਿਤੇ
ਮੁੱਕਰ
ਇਹਨਾਂ ਨੇ ਜਿਹੜੇ ਕਿੰਨੇ ਪੈਸੇ?
ਥਾਂ ਦੇ।
ਉਹ ਮੁੱਕਰ ਗਈ, ਸੌਦੇ ਤੋਂ ਮੁੱਕਰ ਗਈ ਮੁੜ ਕੇ। ਦਸੰਬਰ ਵਿੱਚ ਸੌਦੇ ਤੋਂ ਮੁੱਕਰ ਕੇ ਤੇ ਮੈਨੂੰ ਕਹਿਣ ਲੱਗੀ ਇੱਕੋ ਹਫ਼ਤੇ ਦੇ ਵਿੱਚ ਮਕਾਨ ਖਾਲੀ ਕਰ ਦਿਓ। ਮੈਂ ਕਿਹਾ ਵੀ ਸਾਡੇ ਤੋਂ ਇੰਨੀ ਛੇਤੀ ਮਕਾਨ ਖਾਲੀ ਨਹੀਂ ਹੋਣਾ, ਅਸੀਂ ਤਾਂ ਆਪਣਾ ਬਣਾ ਲੈਣਾ ਸੀ। ਕਹਿਣ ਲੱਗੀ ਤੁਹਾਡੇ ਕੋਲ ਤਾਂ ਪੈਸਾ ਹੀ ਕੋਈ ਨਹੀਂ ਹੈਗਾ, ਤੁਸੀਂ ਕਿਸ ਤਰ੍ਹਾਂ ਬਣਾ ਲਓਗੇ? ਲੋਕੀ ਕਹਿੰਦੇ ਇਹਨਾਂ ਕੋਲ ਪੈਸਾ ਹੀ ਨਹੀਂ ਹੈ ਕਿਰਾਏ।
ਕੋਈ ਲਿਖ ਕੋਈ ਲਿਖਤ ਲੁਖਤ ਕਰਾਈ ਕੋਈ ਲਿਖਤ ਹੋਈ ਆਪਣੀ?
ਨਹੀਂ, ਲਿਖਤ ਨਹੀਂ ਕਰਾਈ, ਡੀਲਰਾਂ ਨਾਲ ਹੀ ਗੱਲ ਹੋਈ।
ਨਹੀਂ, ਲਿਖਤ ਨਹੀਂ ਕੋਈ ਹੋਈ, ਸਿਰਫ ਡੀਲਰਾਂ ਨਾਲ ਗੱਲ ਚੱਲਦੀ ਸੀ।
ਮੂੰਹ ਜ਼ਬਾਨੀ ਸੌਦਾ। ਕਿੰਨੇ ਸਾਲ ਹੋ ਗਏ ਰਹਿੰਦੇ ਨੂੰ?
ਸਾਨੂੰ ਇੱਥੇ ਰਹਿੰਦਿਆਂ ਨੂੰ ਸੱਤ ਅੱਠ ਸਾਲ ਹੋ ਗਏ ਆ।
ਅੱਛਾ, ਉਹ ਤੋਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ?
ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਬਸ ਇਹੋ ਹੀ ਸੌਦਾ ਨੌਂ ਮਹੀਨੇ ਸੌਦੇ ਦੀ ਗੱਲ ਚੱਲਦੀ ਰਹੀ ਆ ਤੇ ਦਸੰਬਰ ਚ ਆ ਕੇ ਕ- ਮੁੱਕਰ ਗਈ ਆ ਸੌਦੇ ਤੋਂ।
ਹਾਂ। ਅੱਛਾ ਜੀ। ਹੁਣ ਅੱਜ ਕੀ ਹੋਇਆ?
ਅੱਜ ਇਹਨਾਂ ਨੇ ਕੁਛ ਨਹੀਂ ਕੀਤਾ। ਇੱਕ ਦਿਨ ਪੁਲਿਸ ਲੈ ਕੇ ਘਰੇ ਆਏ, ਮੈਂ ਉਹਨਾਂ ਨੂੰ ਕਿਹਾ ਵੀਰੇ ਸਾਨੂੰ ਹਫ਼ਤੇ ਦਾ ਟਾਈਮ ਦੇ ਦਿਓ।
ਅੱਛਾ।
ਸਾਨੂੰ ਐਨ ਆਰ ਆਈ ਥਾਣੇ 'ਤੇ ਸੱਦਿਆ ਗਿਆ, ਅਸੀਂ ਉੱਥੇ ਵੀ ਉਹਨਾਂ ਨੂੰ ਆਖਿਆ। ਇਹਨੇ ਕਿਹਾ ਵੀ ਜਨਵਰੀ ਦੇ ਪਹਿਲੇ ਹਫ਼ਤੇ ਮੈਂ ਦੋ ਤਰੀਕ ਨੂੰ ਆ ਰਹੀ ਹਾਂ। ਅਸੀਂ ਮਕਾਨ ਲੱਭ ਕੇ ਹੱਥ 'ਚ ਰੱਖਿਆ ਵੀ ਜਦੋਂ ਇਹ ਆਊਗੀ ਇਹਨੂੰ ਚਾਬੀ ਦੇਵਾਂਗੇ, ਅਸੀਂ ਕਿਸੇ ਹੋਰ ਨੂੰ ਚਾਬੀ ਨਹੀਂ ਦੇਣੀ। ਸਰਬਜੀਤ ਕੌਰ, ਪਰਮਿੰਦਰ ਸਿੰਘ ਦੀ ਵਾਈਫ, ਉਹ ਸਾਡੇ ਨਾਲ ਗਈ ਸੀ, ਉਹਨੇ ਵੀ ਗਵਾਹੀ ਦਿੱਤੀ ਇਸ ਗੱਲ ਦੀ ਵੀ ਜਦੋਂ ਇਹ ਆਊਗੇ ਅਸੀਂ ਇਹਨੂੰ ਚਾਬੀ ਦੇ ਦਾਂਗੇ।
ਸਾਡੀ ਗਵਾਂਢ।
ਜਦੋਂ ਇਹ ਅਚਾਨਚੱਕ ਸਾਡੇ ਘਰ ਆ ਗਈ ਆ, ਇਹਨੇ ਆਣ ਕੇ ਸਾਡੇ ਘਰ ਕਿਹਾ ਵਾ ਵੀ ਤੁਸੀਂ ਖਾਲੀ ਕਰੋ। ਅਸੀਂ ਆ ਪੁਲਿਸ ਵਾਲਿਆਂ ਦੇ ਅੱਗੇ ਰਿਕੁਐਸਟ ਕੀਤੀ, ਮੈਂ ਕਿਹਾ ਮੈਨੂੰ ਸਿਰਫ ਤੁਸੀਂ ਤਿੰਨ ਚਾਰ ਦਿਨ ਦੇ ਦਿਓ, ਮੇਰਾ ਬੰਦਾ ਘਰ ਨਹੀਂ ਹੈਗਾ, ਮੇਰਾ ਹਸਬੈਂਡ ਘਰ ਨਹੀਂ ਰਹਿੰਦਾ, ਮੇਰੀਆਂ ਬੱਚੀਆਂ ਡਿਊਟੀ ਵਾਲੀਆਂ ਪ੍ਰਾਈਵੇਟ ਡਿਊਟੀ ਕਰਦੀਆਂ, ਮੇਰਾ ਬੱਚਾ ਅੰਡਰ ਏਟੀਨ, ਉਹ ਕੀ ਕਰੂਗਾ? ਉਹ ਸਿਰਫ ਸਤਾਰਾਂ ਅਠਾਰਾਂ ਸਾਲ ਦਾ ਬੱਚਾ ਮੇਰਾ।
ਠੀਕ ਹੈ, ਮੈਂ ਕਰ ਗੱਲ।
ਮੇਰਾ ਨਾਮ ਰਮਨਪ੍ਰੀਤ ਕੌਰ ਆ, ਮੈਂ ਇਹਨਾਂ ਦੀ ਬੇਟੀ ਆ।
ਹੂੰ।
ਮੈਂ ਵੀ ਪਿਛਲੇ ਡੇਢ ਸਾਲ ਤੋਂ ਇਹਨਾਂ ਦੇ ਨਾਲ ਰਹਿੰਦੀ ਆ। ਮੈਂ ਆਗਰੇ ਤੋਂ ਆਈ ਹੋਈ ਆ ਤੇ ਇਹਨਾਂ ਨਾਲ ਸਾਡੀ ਕੋਈ, ਤੁਹਾਨੂੰ ਦੱਸਿਆ ਜਿੱਦਾਂ ਮੰਮਾ ਨੇ ਕਿ ਸੌਦੇ ਦੀ ਗੱਲ ਹੀ ਚੱਲਦੀ ਰਹੀ।
ਠੀਕ ਹੈ। ਠੀਕ ਹੈ।
ਅਸੀਂ ਪਲਾਟ ਲੈ ਕੇ ਦੋ ਢਾਈ ਸਾਲ ਤਿੰਨ ਸਾਲ ਹੋ ਗਏ ਸਾਨੂੰ ਪਲਾਟ ਲੈ ਕੇ ਰੱਖਿਆ ਵਾ।
ਹੂੰ।
ਅਸੀਂ ਉੱਥੇ ਬਣਾਉਣਾ ਸੀ, ਫਿਰ ਸਾਨੂੰ ਮਤਲਬ ਮੈਂ ਵੀ ਇੱਥੇ ਆਪਣਾ ਘਰ ਬਣਾਉਣਾ ਸੀ ਤੇ ਅਸੀਂ ਸੋਚਿਆ ਕਿ ਅਸੀਂ ਸਾਂਝਾ ਰਲ ਕੇ ਆਪਣਾ ਘਰ ਲੈ ਲਈਏ, ਕੁਛ ਇਹ ਪਾ ਦੇਣਗੇ, ਕੁਛ ਮੈਂ ਪਾ ਦਾਂਗੇ।
ਠੀਕ ਹੈ।
ਤੇ ਅਸੀਂ ਡੀਲਰ ਨਾਲ ਗੱਲ ਕੀਤੀ, ਡੀਲਰ ਕਹਿੰਦਾ ਜਿਹੜੇ ਘਰ 'ਚ ਤੁਸੀਂ ਰਹਿੰਦੇ ਜੇ ਆਪਾਂ ਤੁਹਾਨੂੰ ਇਹੀ ਦਵਾ ਦਿੰਨੇ ਆ। ਤੇ ਕਿਹਾ ਜੇ ਇਹ ਦਵਾ ਦਿਓ ਤੇ ਤੁਹਾਡਾ ਵਧੀਆ ਗੱਲ ਆ।
ਬਿਲਕੁਲ ਠੀਕ ਹੈ। ਹੂੰ।
ਇਹਨਾਂ ਨਾਲ ਵੀਹ ਲੱਖ ਤੋਂ ਗੱਲ ਹੁੰਦੀ ਹੁੰਦੀ ਚੌਵੀ ਲੱਖ ਤੇ ਗੱਲ ਹੋ ਗਈ।
ਠੀਕ ਹੈ।
ਭਾਜੀ ਕਹਿੰਦੇ, ਡੀਲਰ ਸਾਹਿਬ ਕਹਿੰਦੇ ਕਿ ਹਾਂ, ਰਮਨ ਚੌਵੀ ਲੱਖ 'ਚ ਗੱਲ ਨਿਬੜਨ ਦੀ, ਦਸ ਲੈਣਾ ਕਿ ਨਹੀਂ ਲੈਣਾ? ਮੈਂ ਕਿਹਾ ਕੋਈ ਨਹੀਂ ਭਾਜੀ, ਅਸੀਂ ਲੈ ਲਾਂਗੇ, ਤੁਸੀਂ ਸਾਡੀ ਗੱਲ ਕਰਾਓ।
ਠੀਕ ਹੈ।
ਕਹਿੰਦੇ ਫਿਰ ਮੈਨੂੰ ਸਾਈ ਫੜਾ ਦਿਓ। ਮੈਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਸਾਈ ਵੀ ਫੜਾਤੀ ਆ।
ਹੂੰ।
ਲਿਖਤ ਨਹੀਂ ਹੋਈ, ਬਸ ਫੋਨਾਂ ਨਾਲ ਗੱਲਾਂ ਉਹਨਾਂ ਦੀਆਂ ਹੁੰਦੀਆਂ ਰਹੀਆਂ। ਉਹ ਖੁਦ,
ਅਕਾਊਂਟ 'ਚ ਪੈਸੇ ਉਹਨਾਂ ਦੇ ਗਏ ਪੰਜਾਹ ਹਜ਼ਾਰ ਰੁਪਈਆ।
ਅੱਛਾ, ਪੈਸੇ ਅਕਾਊਂਟ 'ਚ ਪਏ
ਹਾਂਜੀ, ਉਹਨਾਂ ਦੇ ਡੀਲਰ ਨਾਲ ਉਹ ਆਪੇ ਖੁਦ ਵੀ ਦੱਸਣਗੇ ਇਹ ਗੱਲ, ਉਹ ਨਹੀਂ
ਅਸੀਂ ਡੀਲਰ ਤੇਜਿੰਦਰ ਸਿੰਘ ਦੇ।
ਡੀਲਰ ਦੇ?
ਮੁੱਕਰਦੇ ਪਏ।
ਅੱਛਾ।
ਉਹ ਕਹਿੰਦੇ ਹਾਂ ਇਹ ਗੱਲ ਕਰਾਂਗੇ ਕਿ ਸਾਡੇ ਨਾਲ ਗੱਲਾਂ ਚੱਲਦੀਆਂ ਸੀ ਇਹਦੀਆਂ ਫੋਨ ਤੇ, ਤੇ ਪਰ ਇਹ ਮੁੱਕਰ ਗਈ ਬਾਅਦ ਵਿੱਚ।
ਹੂੰ।
ਫਿਰ ਇਹਨੇ ਸਾਨੂੰ ਦਸੰਬਰ 'ਚ ਫੋਨ ਕਰਕੇ ਕਿਹਾ ਕਿ ਮੇਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਮਕਾਨ ਖਾਲੀ ਕਰ ਦਿਓ।
ਠੀਕ ਹੈ।
ਤੇ ਅਸੀਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਅਸੀਂ ਇੱਕ ਹਫ਼ਤੇ 'ਚ ਨਹੀਂ ਕਿੱਦਾਂ ਖਾਲੀ ਕਰ ਦਾਂਗੇ। ਤੇ ਉਹਨਾਂ ਨੇ ਫਿਰ ਸਾਡੇ ਤੇ ਮੰਮਾ ਮੇਰੀ ਤੇ ਦਰਖਾਸਤ ਦੇ ਦਿੱਤੀ ਐਨ ਆਰ ਆਈ ਥਾਣੇ ਤੇ ਅੰਮ੍ਰਿਤਸਰ।
ਨਹੀਂ, ਹੁਣ ਤੁਹਾਡਾ ਪੰਜਾਹ ਹਜ਼ਾਰ ਇਕੱਲਾ ਗਿਆ ਕਿ ਜਾਂ ਹੋਰ ਪੈਸੇ ਗਏ ਆ?
ਨਹੀਂ, ਉਹ ਤੇ ਸਾਡੇ ਡੀਲਰ ਨੂੰ ਗਿਆ ਸੀ ਨਾ, ਉਹ ਅਸੀਂ ਵਾਪਸ ਲੈ ਲਿਆ।
ਇਹਨਾਂ ਨੂੰ ਕਿੰਨੇ ਪੈਸੇ ਇਹਨਾਂ ਨੂੰ ਕਿ-
ਇਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਕਿਉਂਕਿ ਸਾਡੀ ਨਹੀਂ ਇਹਦੇ ਨਾਲ ਗੱਲ ਚੱਲਣ, ਸਾਡੀ ਡੀਲਰ ਨਾਲ
ਅਸੀਂ ਅ- ਸਾਡੀ ਡੀਲਰ ਨਾਲ ਹੀ ਗੱਲ ਚੱਲਦੀ ਸੀ।
ਤੇ ਹੁਣ ਰੌਲਾ ਕਿਹੜੀ ਗੱਲ ਦਾ?
ਹੀ ਗੱਲ ਚੱਲਣ ਦੀ ਸੀ। ਹੁਣ ਇਹ ਕਹਿੰਦੀ ਸਾਡਾ ਐਟ ਅ ਟਾਈਮ ਤੇ ਖਾਲੀ ਕਰ ਦਿਓ, ਤੇ ਅਸੀਂ ਆਖਿਆ ਸੀ ਉਦੋਂ
ਅੱਛਾ,
ਸਾਨੂੰ ਕੋਈ ਨੋਟਿਸ ਨਹੀਂ ਭੇਜਿਆ ਇਹਨੇ, ਕੋਈ ਕੋਰਟ ਵੱਲੋਂ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ।
ਸਾਨੂੰ ਕੋਈ ਨੋਟਿਸ ਨਹੀਂ ਭੇਜਿਆ, ਕੋਈ ਕੁਛ ਨਹੀਂ ਆਇਆ, ਬਿਨਾਂ ਨੋਟਿਸ ਤੋਂ।
ਸਿਰਫ ਇਹ ਅਚਾਨਚੱਕ ਆ ਕੇ ਸਾਨੂੰ ਕਹਿਣ ਲੱਗੀ ਵੀ ਚੁੱਕੋ ਸਮਾਨ ਤੇ ਬਾਹਰ ਨਿਕਲੋ।
ਤੇ ਗਿਆਰਾਂ ਤਰੀਕ ਨੂੰ ਇਹਨੇ ਸੱਤ ਵਜੇ ਸਾਡੇ ਘਰ ਪੁਲਿਸ ਲੈ ਕੇ ਆਈ ਆ ਤੇ ਕਹਿੰਦੀ ਖਾਲੀ ਕਰੋ ਪੁਲਿਸ ਵਾਲਿਆਂ ਨੂੰ। ਅਸੀਂ ਪੁਲਿਸ ਵਾਲਿਆਂ ਨਾਲ ਰਿਕੁਐਸਟ ਕੀਤੀ ਹੈ ਕਿ ਸਾਨੂੰ ਥੋੜਾ ਤੇ ਟਾਈਮ ਦਿਓ, ਦੋ ਚਾਰ ਦਿਨ ਦਾ, ਕਿਉਂਕਿ ਜਦੋਂ ਸਾਨੂੰ ਬਸ ਸਮੇਂ ਮਿਲ ਜੇ, ਕਿਉਂਕਿ ਭਰਿਆ ਘਰ, ਅਸੀਂ ਇਕੱਲੀਆਂ ਲੇਡੀਜ਼ਾਂ ਰਹਿੰਦੀਆਂ ਵਾ, ਉਹ ਵੀ ਮੈਂ ਵੀ ਜੌਬ ਕਰਦੀ, ਮੇਰੀ ਛੋਟੀ ਸਿਸਟਰ ਵੀ ਜੌਬ ਕਰਦੀ, ਬੇ- ਸਾਡਾ ਬ੍ਰਦਰ ਪੜ੍ਹਦਾ ਵਾ, ਮੇਰੀਆਂ ਛੋਟੀ ਛੋਟੀਆਂ ਦੋ ਬੇਟੀਆਂ ਉਹ ਵੀ ਸਕੂਲ ਪੜ੍ਹਦੀਆਂ, ਮੰਮਾ ਇਕੱਲੇ ਘਰੇ ਰਹਿੰਦੇ ਆ।
ਮਤਲਬ ਤੁਹਾਡਾ ਹੁਣ ਇਹ ਵੀ ਸਾ- ਤੁਹਾਡੀ ਮੰਗ ਇਹ ਵੀ ਸਾਨੂੰ ਸਮਝ ਮਿਲ ਜਾਏ ਇਹ ਮਕਾਨ। ਇਹਨਾਂ ਨੂੰ ਵੀ ਲੱਗਦਾ ਤੁਸੀਂ ਕਬਜ਼ਾ ਕਰਨ ਲੱਗੇ ਜੀ?
ਇਹਨਾਂ ਨੂੰ ਇਹ ਲੱਗਦਾ ਕਿ ਇਹ ਕਬਜ਼ਾ ਕਰਦੇ ਪਏ, ਜਦੋਂ ਸਾਡਾ ਲਾਗੇ ਬਣਨ ਦਿਆ ਮਕਾਨ, ਬਿਲਕੁਲ ਲਾਗੇ, ਭਾਵੇਂ ਤੁਸੀਂ ਜਾ ਕੇ ਉੱਥੋਂ ਵੀ ਲੈਂਟਰ ਤੱਕ ਸਾਡਾ ਮਕਾਨ ਜਾ ਚੁੱਕਾ ਵਾ, ਇੱਕ ਹਫ਼ਤੇ ਨੂੰ ਸਾਡਾ ਲੈਂਟਰ ਪੈਣ ਵਾਲਾ ਵਾ।
ਉਸੇ ਹੀ ਪਲਾਟ 'ਚ ਸਾਡਾ ਮਕਾਨ ਬਣ।
ਠੀਕ ਹੈ,
ਤੇ ਅਸੀਂ ਇਹਨਾਂ ਨੂੰ ਕਿਹਾ ਬਸ ਸਾਨੂੰ ਟਾਈਮ ਦੇ ਦਿਓ, ਸਾਨੂੰ ਲਾਗੇ ਬੰਨੇ ਲੱਭ ਲੈਣ ਦਿਓ।
Okay okay.